ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਿਆ ਕਰਾ। ਮਨ ਮੈਂ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟਕੇ ਜਮਹਿ ਡਰਾ। ਆਇਓ ਦੁਖ ਹਰਨ ਸਰਣ ਕਰੁਣਾਪਤ, ਗਇਓ ਚਰਨ ਆਸਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਿਆ ਕਰਾ। ਮਨ ਮੈਂ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟਕੇ ਜਮਹਿ ਡਰਾ। ਆਇਓ ਦੁਖ ਹਰਨ ਸਰਣ ਕਰੁਣਾਪਤ, ਗਇਓ ਚਰਨ ਆਸਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ।
ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਨਾਮ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਿਆ ਕਰਾ। ਮਨ ਮੈਂ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟ ਕੇ ਜਮਹਿ ਡਰਾ। ਆਇਓ ਦੁਖ ਹਰਨ ਸਰਣ ਕਰੁਣਾਪਤ, ਗਇਓ ਚਰਨ ਆਸਰਾ। ਨਾਮ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਨਾਮ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ।
ਪ੍ਰਭ ਜੀਉ ਮਿਆ ਕਰਾ। ਮਨ ਮੈਂ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰਿ ਨਾਮਾ। ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟ ਕੇ ਜਮਹਿ ਡਰਾ। ਆਇਓ ਦੁਖ ਹਰਨ ਸਰਣ ਕਰੁਣਾਪਤ, ਗਇਓ ਚਰਨ ਆਸਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਿਆ ਕਰਾ। ਮਨ ਮੈਂ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟ ਕੇ ਜਮਹਿ ਡਰਾ। ਆਇਓ ਦੁਖ ਹਰਨ ਸਰਣ ਕਰੁਣਾਪਤ, ਗਇਓ ਚਰਨ ਆਸਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਿਆ ਕਰਾ। ਮਨ ਮੈਂ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟ ਕੇ ਜਮਹਿ ਡਰਾ। ਆਇਓ ਦੁਖ ਹਰਨ ਸਰਣ ਕਰੁਣਾਪਤ, ਗਇਓ ਚਰਨ ਆਸਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਅਜ਼ਰ ਜ਼ਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਅਜ਼ਰ ਜ਼ਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਿਆ ਕਰਾ। ਮਨ ਮੈਂ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟ ਕੇ ਜਮਹਿ ਡਰਾ। ਆਇਓ ਦੁਖ ਹਰਨ ਸਰਣ ਕਰੁਣਾਪਤ, ਗਇਓ ਚਰਨ ਆਸਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ।
ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਿਆ ਕਰਾ। ਮਨ ਮੈਂ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਉ ਮਇਆ ਕਰਾ। ਰਹਾਉ। ਕਾਲ ਜਾਲ ਅਰ ਮਹਾ ਜੰਜਾਲਾ, ਛੁਟ ਕੇ ਜਮਹਿ ਡਰਾ। ਆਇਓ ਦੁਖ ਹਰਨ ਸਰਣ ਕਰੁਣਾਪਤ, ਗਇਓ ਚਰਨ ਆਸਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਨਾਮ ਰੂਪ ਭਇਓ ਸਾਧ ਸੰਗ, ਭਵਨਿਧ ਪਾਰ ਪਰਾ। ਆਪਿਓ ਪੀਓ ਗਤ ਥਿਓ ਭਰਮਾ, ਕਹੋ ਨਾਨਕ ਆਜ਼ਰ ਜ਼ਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।